ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲੈ ਵੀ ਅੱਜ ਨਾ ਮੈਂ ਉਰੇ ਪਟਿਆਲੇ ਆਇਆ, ਤਾਂ ਪਟਿਆਲੇ ਜਿਹੜਾ ਹੈ ਨਾ khalsa aid, ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਬਹੁਤ ਬੜਾ ਅਦਾਰਾ ਹੈ ਅਤੇ ਸੰਸਾਰ ਭਰ ਕੇ ਵਿੱਚ ਜਿਹੜਾ ਹੈਗਾ ਬਹੁਤ ਸਾਰੀਆਂ ਸਰਗਰਮੀਆਂ ਚਲਾ ਰਿਹਾ। ਅਤੇ ਉਹਨਾਂ ਨੇ ਇੱਕ ਉਰੇ ਡਾਕਟਰੀ ਜਿਹੜਾ ਹੈਗਾ ਸਹਾਇਤਾ ਕੇਂਦਰ ਹੈ ਜਾਂ ਡਾਕਟਰੀ ਇਲਾਜ ਵਾਸਤੇ ਕੇਂਦਰ ਖੋਲ੍ਹਿਆ ਵਾ ਪਟਿਆਲੇ ਦੇ ਵਿੱਚ, ਰਿਸ਼ੀ ਕਲੋਨੀ ਦੇ ਵਿੱਚ ਹੈ ਉਹ। ਗਲੀ ਨੰਬਰ 7 ਹੈ, ਜਿਹੜਾ ਹੀ ਆਪਣੇ ਉਰੇ ਬਹੁਤ ਮਸ਼ਹੂਰ ਟਰੈਕਟਰ ਬਾਜ਼ਾਰ ਹੈ, ਮਾਰਕੀਟ ਹੈ, ਉਸਕੇ ਦੂਜੇ ਪਾਸੇ ਹੈ। ਅਤੇ ਉਰੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਮਰੀਜ਼ਾਂ ਨੂੰ ਖਾਸ ਕਰਕੇ ਦੰਦਾਂ ਕਾ ਇਲਾਜ ਕਰਨੇ ਵਾਸਤੇ, ਐਕਸਰੇ ਕਰਨੇ ਵਾਸਤੇ, ਹੋਰ ਵੀ ਬਹੁਤ ਸਾਰੇ ਜਿਹੜੇ ਲੈਬੋਰਟਰੀਆਂ ਦੇ ਵਿੱਚ ਟੈਸਟ ਆ ਬੜੇ ਮਹਿੰਗੇ, ਅਤੇ ਉਹ ਸਾਰੀਆਂ ਸਹੂਲਤਾਂ ਉਰੇ ਦਈਆਂ ਜਾ ਰਹੀਆਂ। ਅਤੇ ਜਿੰਨੇ ਵੀ ਬੰਦੇ ਅੱਜ ਮੈਨੂੰ ਸੁਣ ਰਹੇ ਹੈ ਜਾਂ ਉਹਨਾਂ ਨੂੰ ਜ਼ਰੂਰ ਉਰੇ ਆਉਣਾ ਚਾਹੀਦਾ ਅਤੇ ਇਹਨਾਂ ਸਾਰੀਆਂ ਸਹੂਲਤਾਂ ਦਾ ਲਾਭ ਉਠਾਉਣਾ ਚਾਹੀਦਾ। ਆਓ ਅੱਜ ਆਪਾਂ ਤੁਹਾਨੂੰ ਅੰਦਰ 'ਤੇ ਵੀ ਦਿਖਾਵਾਂ ਵੀ ਉਰੇ ਮਤਲਬ ਕਿ ਕਿਸ ਤਰ੍ਹਾਂ ਦੀ ਸਹੂਲਤਾਂ ਜਿਹੜੀਆਂ ਹੈਗੀਆਂ ਜਿਹੜੇ ਬੰਦੇ ਆਵਾਂ ਉਹਨਾਂ ਨੂੰ ਦਈਆਂ ਜਾ ਰਹੀਆਂ। ਆਓ ਜੀ, ਉਰੇ ਬਹੁਤ ਵਧੀਆ ਜਿਹੜਾ ਹੈਗਾ ਪ੍ਰਬੰਧ ਕਰੇ ਵੇ ਹੈ ਬਾਈ ਉਹਨੇ ਹੈ, ਬਾਈ ਜੀ ਦਾ ਹੀ ਪੁੱਛ ਲਿਆ। ਬਾਈ ਜੀ ਸਤਿ ਸ਼੍ਰੀ ਅਕਾਲ।
ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮਾੜਾ ਜਿਹਾ ਥਮੇ ਦੱਸੋ ਵੀ ਆਪਾਂ ਉਰੇ ਕਿਆ ਕਿਆ ਸਹੂਲਤਾਂ ਜਿਹੜੀਆਂ ਹੈਗੀਆਂ, ਜਿਹੜੇ ਬੰਦੇ ਆਵਾਂ ਕਿਆ ਕਿਆ ਸਹੂਲਤਾਂ ਦੇ ਰਹੇ ਹਾਂ।
ਇੱਥੇ ਭਾਜੀ ਇੱਕ ਤਾਂ ਆਪਣੇ ਮੈਡੀਕਲ ਦੀਆਂ ਜਿਹੜੀਆਂ ਮੁੱਢਲੀ ਸਹਾਇਤਾ ਹੈਗੀਆਂ, ਜਿਹਦੇ ਵਿੱਚ ਆਪਣੇ ਟੈਸਟਸ ਹੋ ਗਏ ਬੋਡੀ ਦੇ ਕੋਈ ਵੀ, ਉਸ ਤੋਂ ਇਲਾਵਾ ਫਿਜ਼ੀਓਥੈਰੇਪੀ ਦਾ ਹੋ ਗਿਆ, ਐਕਸਰੇ ਹੋ ਗਏ।
ਹੂੰ ਹੂੰ
ਉਹ ਡਾਕਟਰ ਇੱਕ ਆਪਣੇ ਕੋਲ ਬੈਠਦੇ ਆ ਡੈਂਟਲ ਦੇ, ਉਹਦੇ ਵਿੱਚ ਤੁਸੀਂ ਕੈਪਿੰਗ ਕਰਵਾ ਸਕਦੇ ਆ ਜਾਂ ਦੰਦਾਂ ਦਾ ਕਿਸੇ ਤਰੀਕੇ ਦਾ ਕੋਈ ਇਲਾਜ ਹੈ ਉਹ ਤੁਸੀਂ ਇੱਥੇ ਕਰਵਾ ਸਕਦੇ ਆ। ਫਿਜ਼ੀਓਥੈਰੇਪੀ ਦਾ ਚੱਲਦਾ, ਜਾਂ ਫਿਰ ਕੋਈ ਕਿਸੇ ਤਰੀਕੇ ਦੀ ਕੋਈ ਬਿਮਾਰੀ ਹੈ ਉਹਦੇ ਕਰਕੇ ਤੁਹਾਨੂੰ ਗਲੂਕੋਜ਼ ਚੜਾਉਣਾ ਪੈਂਦਾ ਜਾਂ ਕੁਛ ਕਰਾਉਣਾ ਪੈਂਦਾ, ਉਹਦੇ ਵੀ ਆਪਣੇ।
ਠੀਕ ਹੈ ਬਾਈ ਜੀ। ਅੱਜ ਬਾਈ ਜੀ ਤੁਸੀਂ ਵੀ ਸ਼ਾਮਲ ਹੋ ਜਾਓ। ਆਪਣਾ ਨਾਮ ਕਿਆ ਹੈ?
ਕੁਲਵੀਰ ਸਿੰਘ ਜੀ।
ਅੱਛਾ, ਉਰੇ ਆਪਣਾ ਹੋਰ ਕਿਆ ਸਹੂਲਤਾਂ ਆਪਾਂ ਦੇ ਰਹੇ ਹਾਂ? ਆਪਣੇ ਐਕਸਰੇ ਸਾਰੇ ਤਰ੍ਹਾਂ ਦੇ?
ਹਾਂਜੀ, ਐਕਸਰੇ ਹੋ ਗਏ ਜੀ, ਆਪਣੇ ਡੈਂਟਿਸਟ ਦਾ ਹੋ ਗਿਆ ਜੀ, ਜਿੱਦਾਂ ਬਲੱਡ ਟੈਸਟ ਹੋ ਗਏ, ਪੈਪੀ ਹੋ ਗਏ ਅਤੇ ਸੀਟੀ ਸਕੈਨ ਜੀ।
ਹਾਂਜੀ। ਅੱਛਾ, ਉਹਦੇ ਪੈਸੇ ਪੂਸੇ ਕਿੰਨੇ ਲਏ ਜਾਂ ਦੱਸੋ ਮਾੜੇ ਜਿਹੇ। ਸਸਤਾ ਹੈ ਉਹ ਬਾਹਰ ਤੇ?
ਬਾਹਰ ਨਾਲੋਂ ਬਹੁਤ ਸਸਤਾ ਜੀ। ਜਿੱਦਾਂ ਆਪਾਂ ਬਾਹਰ ਆਪਾਂ ਬਲੱਡ ਟੈਸਟ ਦੀ ਆਪਾਂ ਗੱਲ ਕਰੀਏ ਜੀ, ਅਤੇ ਬਾਹਰ ਆਪਾਂ ਜੇ ਆਪਾਂ ਟੈਸਟ ਕਰਾਈਏ ਤਾਂ 4 ਅਤੇ 5 ਹਜ਼ਾਰ ਰੁਪਏ ਆਪਣੇ ਪੂਰੇ ਬਾਡੀ ਦੇ ਟੈਸਟ ਆਉਂਦੇ ਆ, ਅਤੇ ਆਪਾਂ ਉਹੀ ਟੈਸਟ 1000 ਕੁ ਰੁਪਈਏ ਦੇ ਵਿੱਚ ਇੱਥੇ ਆਪਣੇ ਹੋ ਜਾਂਦੇ।
ਹੂੰ ਡਾਕਟਰ ਵੀ ਮੇਰਾ ਖਿਆਲ ਹੈ ਬਾਹਰ ਬਹੁਤ ਪੈਸੇ ਲਾਹਾਂ। ਉਰੇ ਮੈਂ ਅੱਜ ਆਪਣੇ ਵੀ ਦਿਖਾਉਣ ਆਇਆ ਤਾ, ਦੰਦਾਂ ਵਾਲਾ ਮਸਲਾ ਦਾ 20 ਰੁਪਈਏ ਲੱਗੇ ਹੈ ਅਤੇ ਸਭ ਤੋਂ ਵਧੀਆ ਹੈ ਵੀ ਨਹੀਂ, ਇੱਕ ਬਾਤ ਹੋਰ ਵੀ ਹੈ, ਚਾਹ ਬਹੁਤ ਵਧੀਆ ਪਿਲਾਵਾਂ, ਮੈਂ ਨਾ ਦੋ ਵਾਰ ਪੀ ਆ ਜਿਸੇ ਕਰਕੇ।
ਹਾਂਜੀ, ਡਾਕਟਰ ਦੀ ਫੀਸ 20 ਰੁਪਈਏ ਜੀ, ਉਸ ਤੋਂ ਇਲਾਵਾ ਜਿਹੜੀਆਂ ਚੀਜ਼ਾਂ ਹੈਗੀਆਂ ਉਹ
ਆਪਣੇ ਆਪਾਂ ਕਿੰਨੇ ਕੁ ਬੰਦੇ ਮੁਲਾਜ਼ਮ ਉਰੇ ਕੰਮ ਕਰ ਰਹੇ, ਬਹੁਤ ਕਿੰਨੇ ਕੁ ਸੇਵਾਦਾਰ?
ਇਹਦੇ ਵਿੱਚ ਇੱਦਾਂ ਜੀ ਵੀ ਡਾਕਟਰ ਜਿਹੜੇ ਹੈਗੇ ਆ
ਡਾਕਟਰ ਦੰਦਾਂ ਦੇ ਆ,
ਦੰਦਾਂ ਵਾਲੇ ਹੋ ਗਏ, ਇੱਕ ਦੂਸਰੇ ਡਾਕਟਰ ਆ ਜਿਹੜੇ ਕਿਸੇ ਵੀ ਬਿਮਾਰੀ ਦਾ ਤੁਸੀਂ ਉਹਦੇ ਲਈ ਦਿਖਾ ਸਕਦੇ ਹੋ
ਮੈਡੀਸਨ ਵਗੈਰਾ।
ਮੈਡੀਸਨ ਦੇ ਡਾਕਟਰ ਹੈਗੇ ਆ, ਬੈਠਾ ਰੋਜ਼?
ਮੈਡੀਸਨ ਦੇ ਲਈ। ਮੈਡੀਸਨ ਦੇ ਲਈ ਆ ਉਹ ਵੀ, ਹਾਂਜੀ, ਉਹ ਵੀ ਹੈਗੇ ਆ ਜੀ।
ਰੋਜ਼ ਬੈਠਦੇ ਆ।
ਹਾਂਜੀ, ਇੱਕ ਪੈਥੋਲੋਜੀ ਲੈਬ ਵਾਲੇ ਆ ਜਿਹੜੇ ਆਪਣੇ ਟੈਸਟ ਕਰਦੇ ਆ।
ਹੂੰ
ਉਸ ਤੋਂ ਇਲਾਵਾ ਇੱਕ ਫਿਜ਼ੀਓਥੈਰੇਪੀ ਵਾਲਾ ਵੀਰ ਆਪਣੇ ਕੋਲ, ਐਕਸਰੇ ਵਾਲਾ ਆ, ਇੱਕ ਮੈਡੀਸਨ ਵਾਲਾ।
ਸੋ ਬਈ ਜਿਹੜੇ ਵੀ ਇਹ ਪਟਿਆਲੇ ਕੇ ਆਲੇ ਦਾਲੇ ਤੇ ਜਿੱਥੇ ਦੇ ਵੀ, ਮਤਲਬ ਕਿ ਕਿਉਂਕਿ ਆਪਾਂ ਅੱਜ ਕੱਲ੍ਹ ਮੈਡੀਕਲ ਟੈਸਟਾਂ ਦੇ ਵਿੱਚ ਔਰ ਡਾਕਟਰਾਂ ਦੇ ਵਿੱਚ ਬਹੁਤ ਬੁਰਾ ਹਾਲ ਹੈ। ਲੋਕ ਕਹਿ ਰਹੇ ਵੀ ਮਾਨੂੰ ਲੁੱਟਿਆ ਜਾ ਰਿਹਾ, ਸ਼ਬਦ ਇੱਕ ਵਰਤਿਆ ਜਾ ਆਮ ਘਰਾਂ ਦੇ ਵਿੱਚ, ਪਿੰਡਾਂ ਆਪਾਂ ਕਹਾਂ ਵੀ ਯਾਰ ਮਾਨੂੰ ਲੁੱਟ ਲਿਆ ਫਲਾਣੇ ਨੇ।
ਹਾਂਜੀ ਹਾਂਜੀ।
ਪਰ ਉਰੇ ਜਿਹੜਾ ਹੈਗਾ ਖਾਲਸਾ ਏਡ ਨੇ ਬਹੁਤ ਵਧੀਆ ਕਰਿਆ ਤੇ 20 ਰੁਪਏ ਦਾ ਫੀਸ ਹੈ ਡਾਕਟਰ ਨੂੰ ਦਿਖਾਣੇ ਕੀ, ਤੇ ਟੈਸਟ ਹੈ ਜਿਹੜੇ ਉਹ ਵੀ ਬੜੇ ਸਸਤੇ ਬਾਈ ਨੇ ਦੱਸਿਆ। ਸੋ ਉਰੇ ਆ ਕੇ ਇਹਨਾਂ ਸਾਰੀਆਂ ਸਹੂਲਤਾਂ ਦਾ ਫਾਇਦਾ ਉਠਾਓ। ਤੇ ਉਹ ਬਾਈ ਨੇ ਜਿਹੜੀ ਸਕੀਮ ਦੱਸੀ, ਆਪਣਾ ਕੋਈ ਨੰਬਰ ਵੀ ਹੈ, ਫੋਨ ਨੰਬਰ ਉਰੇ ਕੇ?
08069201313, ਉਹ ਨੰਬਰ ਜਿਹੜਾ ਹੈਗਾ ਉਹ ਇੱਥੇ ਚੱਲਦਾ। ਉਹ ਤੁਹਾਨੂੰ ਮੈਂ ਦੇ ਵੀ ਦੇਊਂਗਾ, ਉਹ ਤੁਸੀਂ ਦੇਖ ਲਿਓ, ਐਡਜਸਟ ਕਰ ਲਿਓ। ਬਾਕੀ ਦੂਸਰੇ ਨੰਬਰ 'ਤੇ ਮਸ਼ੀਨਰੀ ਜਿਹੜੀ ਹੈਗੀ ਆ ਉਹ A1 grade ਹੈ। ਇਹ ਆਪਣੀ ਲੈਬ ਹੈ, ਲੈਬ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਮਸ਼ੀਨਾਂ ਜਿਹੜੀਆਂ ਹੈਗੀਆਂ ਆਪਣੇ ਕੋਲ ਪੂਰੀਆਂ ਹਾਈ ਪ੍ਰੋਫਾਈਲ ਮਸ਼ੀਨਾਂ ਉਹ।
ਜੀ ਜੀ
ਇਹ ਦੂਸਰੀਆਂ ਨਹੀਂ ਗੀਆਂ ਵੀ ਜਿਹੜੀਆਂ ਅਸੀਂ ਉਹ ਕਹਿ ਦਿੰਦੇ ਹਾਂ ਵੀ ਬਸ ਉਹ ਘੁਮਾਈ ਜਾਂਦੇ ਆ, ਆਪ ਹੀ ਕਰਦੇ ਆ ਸਾਰਾ ਕੁਝ।
ਵਾਹ ਜੀ ਵਾਹ। ਹੂੰ ਹੂੰ ਹੂੰ
ਇਹ ਮਸ਼ੀਨਾਂ ਜਿਹੜੀਆਂ ਉਹ ਆਪਣੇ ਆਪ ਹੀ ਕੰਮ ਕਰਦੀਆਂ ਸਾਰੀਆਂ।
ਬਹੁਤ ਬੜਾ ਜਿਹੜਾ ਹੈਗਾ ਵੀ ਇਹਨਾਂ ਨੇ ਪ੍ਰਬੰਧ ਕਰਿਆ ਵਾ, ਮਸ਼ੀਨਾਂ ਵੀ ਮੇਰੇ ਖਿਆਲ ਬਹੁਤ ਮਹਿੰਗੀਆਂ ਪੈਸੇ ਵਾਲੀਆਂ, ਤੇ ਸਾਫ ਸੁਥਰਾ ਕੰਮ ਹੈ, ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਆਪਾਂ ਨੇ ਰਸਮ ਪੂਰੀ ਕਰੀ ਵੀ ਹੈ। ਹੈ ਕੰਮ ਬਹੁਤ ਨਹੀਂ, ਬਹੁਤ ਵਧੀਆ।
ਹਾਂ, ਪੂਰੀ ਹੈ ਜੀ, ਪੂਰੀ। ਜੇ ਕੋਈ ਜ਼ਰੂਰਤਮੰਦ ਇੱਦਾਂ ਦਾ ਵੀ ਹੈਗਾ, ਜਿਨ੍ਹਾਂ ਨੂੰ ਅਸੀਂ ਉਹ ਵੀ ਰੱਖਿਆ ਹੋਇਆ ਵੀ ਜੇ ਕਿਸੇ ਵੀ ਬੰਦੇ ਨੂੰ ਫਿਜ਼ੀਓਥੈਰੇਪੀ ਦੱਸੀ ਹੋਈ ਆ, ਲਗਾਤਾਰ ਕਰਾਉਣੀ ਆ, ਉਹ ਲਗਾਤਾਰ ਵਾਲਾ ਪਲਾਨ ਵੀ ਲੈ ਸਕਦਾ। ਰੋਜ਼ ਉਹ 20 ਰੁਪਏ, 30 ਰੁਪਏ, 40 ਰੁਪਏ ਖਰਚਣ ਦੀ ਲੋੜ ਨਹੀਂ। ਉਹ ਤੁਸੀਂ ਮਹੀਨੇ ਦੇ ਇੱਕ ਵਾਰੀ ਇਕੱਠੇ ਵੀ ਕਰਾ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਆ ਕੇ ਉਹ ਵੀ ਕਰਵਾ ਸਕਦੇ ਹੋ। ਉਹ ਤੁਸੀਂ ਇੱਥੇ ਆਉਂਗੇ, ਉਹ ਤੁਹਾਨੂੰ ਜਿਹੜੀ ਟੀਮ ਹੈਗੀ ਆ ਉਹ ਸਾਰਾ ਕੁਝ ਸਮਝਾ ਦਊ।
ਰਿਸ਼ੀ ਕਲੋਨੀ, ਗਲੀ ਨੰਬਰ 7।
ਮਾਰਕੀਟ ਗਲੀ ਨੰਬਰ 7।
ਥਾਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।